ਵੇਖੋ ਜੀ, ਆਮ ਆਦਮੀ ਪਾਰਟੀ ਨੇ ਪਹਿਲੇ ਦਿਨ ਕਿਹਾ ਸੀ ਕਿ ਅਸੀਂ ਉਹੀ ਵਾਅਦੇ ਕਰਦੇ ਹਾਂ, ਉਹੀ ਗਰੰਟੀਆਂ ਦਿੰਦੇ ਹਾਂ ਜੋ ਪੂਰੀਆਂ ਕੀਤੀਆਂ ਜਾ ਸਕਦੀਆਂ। ਜਿਨ੍ਹਾਂ ਪੰਜਾਬ ਦਾ ਪੈਸਾ ਲੁੱਟਿਆ, ਇਹਨਾਂ ਲੀਡਰਾਂ ਨੇ ਜਿਹੜਾ ਪੰਜਾਬ ਦਾ ਖਜ਼ਾਨਾ ਲੁੱਟਿਆ, ਉਹਨਾਂ ਦੀਆਂ ਜੇਬਾਂ ਚੋਂ ਵਿਆਜ ਸਮੇਤ ਉਹ ਪੈਸਾ ਕਢਾ ਕੇ ਪੰਜਾਬ ਦੇ ਖਜ਼ਾਨੇ 'ਚ ਲੈ ਕੇ ਆਇਆ ਜਾਊਗਾ।
ਦਸੰਬਰ ਦੋ ਹਜ਼ਾਰ ਇੱਕੀ ਤੱਕ ਜਿਹੜੇ ਪੁਰਾਣੇ ਪੈਂਡਿੰਗ ਬਿੱਲ ਲੋਕਾਂ ਦੇ ਪਏ ਨੇ, ਉਹ ਮਾਫ ਕੀਤੇ ਗਏ ਨੇ, ਕੀ ਇਹ ਸੱਚ ਹੈ?
ਬਿਲਕੁਲ ਜੀ, ਇਹਦੇ ਬਾਰੇ ਕੁਝ ਵਿਰੋਧੀ ਪਾਰਟੀਆਂ ਵੱਲੋਂ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ ਕਿ ਜਾਂ ਇੱਕ ਕਿਲੋਵਾਟ ਜਾਂ ਦੋ ਕਿਲੋਵਾਟ ਦੀ ਕੋਈ ਲਿਮਿਟੇਸ਼ਨ ਹੈ, ਲੇਕਿਨ ਅੱਜ ਤੁਹਾਡੇ ਮਾਧਿਅਮ ਨਾਲ ਮੈਂ ਪੰਜਾਬੀਆਂ ਨੂੰ ਕਲੀਅਰ ਕਰਨਾ ਚਾਹੁੰਦਾ ਕਿ ਚਾਹੇ ਤੁਹਾਡਾ ਇੱਕ ਕਿਲੋਵਾਟ, ਦੋ ਕਿਲੋਵਾਟ ਜਾਂ ਉਸ ਤੋਂ ਵੀ ਵੱਧ, ਕੋਈ ਕਿਲੋਵਾਟ ਦੀ ਲਿਮਿਟੇਸ਼ਨ ਨਹੀਂ ਆ। ਇੱਕੀ ਦੋ ਹਜ਼ਾਰ ਇੱਕੀ ਇਕੱਤੀ ਦਸੰਬਰ ਤੱਕ ਤੁਹਾਡੇ ਜਿੰਨੇ ਵੀ ਪੁਰਾਣੇ ਬਕਾਏ ਆ, ਉਹ ਪੂਰੀ ਤਰ੍ਹਾਂ ਦੇ ਨਾਲ ਸਰਕਾਰ ਵੱਲੋਂ ਮਾਫ ਕਰਤੇ ਗਏ ਔਰ ਵੱਡੀ ਰਾਹਤ ਜਿਹੜੀ ਪੰਜਾਬੀਆਂ ਨੂੰ ਦਿੱਤੀ ਗਈ।
ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਤਿੰਨ ਗਰੰਟੀਆਂ ਜਿਹੜੀਆਂ ਕਿ ਦਿੱਤੀਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚੋਂ ਬਿਜਲੀ ਮੁੱਖ ਗਰੰਟੀ ਸੀ। ਜਿਸ ਤਰ੍ਹਾਂ ਕਿ ਆਪ ਸਰਕਾਰ ਵੱਲੋਂ ਇਹ ਗਰੰਟੀ ਪੂਰੀ ਕੀਤੀ ਜਾ ਰਹੀ ਹੈ। ਲੋਕਾਂ ਦਾ ਜਿਸ ਤਰ੍ਹਾਂ ਕਿ ਘਰਾਂ ਦਾ ਬਿੱਲ ਵੀ ਬਹੁਤ ਜ਼ਿਆਦਾ ਆਉਂਦਾ ਸੀ ਤੇ ਲੋਕਾਂ ਦਾ ਘਰ ਜਿਹੜਾ ਗੁਜ਼ਾਰਾ ਕਰਨਾ ਮੁਸ਼ਕਿਲ ਹੋ ਜਾਂਦਾ ਸੀ। ਅੱਜ ਸਾਡੇ ਨਾਲ Media Incharge ਵੈਸਟ ਦੇ Amritsar ਤੋਂ Varun Rana ਜੀ ਮੌਜੂਦ ਨੇ। ਆਓ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਪਹਿਲਾਂ ਤਾਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਕਿ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਕੀਤੀ ਗਈ ਹੈ, ਕਿਵੇਂ ਦੇਖਦੇ ਹੋ?
ਵੇਖੋ ਜੀ, ਆਮ ਆਦਮੀ ਪਾਰਟੀ ਨੇ ਪਹਿਲੇ ਦਿਨ ਕਿਹਾ ਸੀ ਕਿ ਅਸੀਂ ਉਹੀ ਵਾਅਦੇ ਕਰਦੇ ਹਾਂ, ਉਹੀ ਗਰੰਟੀਆਂ ਦਿੰਦੇ ਹਾਂ ਜੋ ਪੂਰੀਆਂ ਕੀਤੀਆਂ ਜਾ ਸਕਦੀਆਂ, ਔਰ ਆਪਣੇ ਵਾਅਦੇ ਤੇ ਖਰੇ ਉਤਰਦੇ ਹੋਏ ਪਹਿਲਾਂ ਅੱਜ ਤੱਕ ਕੀ ਦੇਖਿਆ ਗਿਆ ਕਿ ਸਰਕਾਰਾਂ ਅਖੀਰਲੇ ਸਾਲ 'ਚ ਕੰਮ ਕਰਦੀਆਂ ਸੀ, ਲੇਕਿਨ ਆਮ ਆਦਮੀ ਪਾਰਟੀ ਨੇ ਇੱਕ ਨਵੀਂ ਐਗਜ਼ਾਮਪਲ ਸੈੱਟ ਕੀਤੀ ਆ ਕਿ ਆਪਣੀ ਪਹਿਲੀ ਗਰੰਟੀ ਜਿਹੜੀ ਉਹ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਪੂਰੀ ਕਰਤੀ ਆ ਔਰ ਲੋਕਾਂ ਦੇ ਅੰਦਰ ਜਿਹੜਾ ਬਹੁਤ ਵਧੀਆ ਵਿਸ਼ਵਾਸ ਬਹਾਲੀ ਔਰ ਖੁਸ਼ੀ ਦੀ ਲਹਿਰ ਹੈ ਇਸ ਟਾਈਮ।
ਜਿਸ ਤਰ੍ਹਾਂ ਕਿ ਵਿਰੋਧੀ ਧਿਰਾਂ ਨੂੰ ਕਿਵੇਂ ਦੇਖਦੇ ਹੋ? ਜਿਸ ਤਰ੍ਹਾਂ ਵਿਰੋਧੀ ਧਿਰ ਬੜੇ ਸਵਾਲ ਜਵਾਬ ਜਿਹੜੇ ਕਿ ਉਠਾਉਂਦੇ ਸੀ ਤੁਹਾਡੇ ਆਮ ਆਦਮੀ ਪਾਰਟੀ ਨੂੰ,
ਅੱਜ ਉਹਨਾਂ ਦੇ ਸਾਰਿਆਂ ਦੇ ਮੂੰਹ ਬੰਦ ਹੋ ਗਏ ਆ ਨਾ ਜੀ। ਵੇਖੋ, ਤਿੰਨਾਂ ਮਹੀਨਿਆਂ 'ਚ ਜੇ ਪਹਿਲੀ ਗਰੰਟੀ ਪੂਰੀ ਕਰਤੀ ਆ, ਇੱਥੋਂ ਜ਼ਾਹਿਰ ਹੈ ਕਿ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਵਿੱਚ ਜਿੰਨੇ ਕੰਮ ਅਸੀਂ ਕਹੇ ਆ ਉਹ ਸਾਰੇ ਦੇ ਪੂਰੇ ਕਰਾਂਗੇ ਔਰ ਉਹ ਤੋਂ ਵੱਧ ਕੇ ਕੰਮ ਕਰਾਂਗੇ ਪੰਜਾਂ ਸਾਲਾਂ 'ਚ।
ਤੇ ਜਿਹੜੀਆਂ ਹੋਰ ਵੀ ਗਰੰਟੀਆਂ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਇੱਕ ਇੱਕ ਹਜ਼ਾਰ ਰੁਪਇਆ ਜਿਹੜਾ ਲੇਡੀਜ਼ ਨੂੰ ਦਿੱਤਾ ਜਾਏਗਾ ਜਾਂ ਰਾਸ਼ਨ, ਉਹ ਕਦ ਤੱਕ ਪੂਰਾ ਕੀਤਾ ਜਾਏਗਾ?
ਦੇਖੋ ਜੀ, ਮਾਨ ਸਾਹਿਬ ਨੇ ਪਰਸੋਂ ਵਿਧਾਨ ਸਭਾ 'ਚ ਵੀ ਇਹ ਗੱਲ ਕਹੀ ਆ ਕਿ ਪਹਿਲੀ ਗਰੰਟੀ ਤੋਂ ਬਾਅਦ ਜਿਹੜੀ ਦੂਸਰੀ ਗਰੰਟੀ ਹੋਊਗੀ ਆਮ ਆਦਮੀ ਪਾਰਟੀ ਦੀ, ਉਹ ਇੱਕ ਹਜ਼ਾਰ ਰੁਪਏ ਮਹਿਲਾ ਜਿਹੜੀ ਸਨਮਾਨ ਰਾਸ਼ੀ ਉਹਦੀ ਹੋਊਗੀ। ਔਰ ਉਮੀਦ ਕਰਦੇ ਆ ਕਿ ਜਿੱਦਾਂ ਜਿਹਦੇ ਤਰੀਕੇ ਦੇ ਨਾਲ ਸੋਰਸਸ ਇਕੱਠੇ ਕਰ ਰਹੀ ਆ ਸਰਕਾਰ, ਜਿਹੜਾ ਖਜ਼ਾਨਾ ਭਰਨ ਵੱਲ ਤੁਰੀ ਹੋਈ ਆ ਸਰਕਾਰ, ਤੇ ਰੱਖੜੀ ਦੇ ਜਿਹੜਾ ਉਹ ਮਾਵਾਂ ਭੈਣਾਂ ਨੂੰ ਇੱਕ ਵੱਡਾ ਤੋਹਫਾ ਸਰਕਾਰ ਵੱਲੋਂ ਮਿਲੂਗਾ ਔਰ ਇੱਕ ਹਜ਼ਾਰ ਰੁਪਏ ਦੀ ਜਿਹੜੀ ਗਰੰਟੀ ਆ ਉਹ ਪੂਰੀ ਕੀਤੀ ਜਾਊਗੀ।
ਹੁਣ ਜਿਹੜੀ ਕਿ ਗਰ- ਅ, ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਜਾਏਗੀ, ਉਹ ਕਿੰਨਾਂ ਨੂੰ ਦਿੱਤੀ ਜਾਏਗੀ? ਇਹ ਥੋੜੀ ਜਾਣਕਾਰੀ ਜਿਹੜੀ ਕਿ ਪੰਜਾਬੀਆਂ ਨੂੰ ਥੋੜੀ ਜਿਹੀ ਦਿੱਤੀ ਜਾਵੇ।
ਮੈਂ ਤੁਹਾਨੂੰ ਡਿਟੇਲ 'ਚ ਜਾਣਕਾਰੀ ਦਿੰਦਾ। ਉਹਦੇ 'ਚ ਇਹ ਹੈਗਾ ਕਿ ਜਿਨ੍ਹਾਂ ਦਾ ਤਾਂ ਇੱਕ ਕਿਲੋ ਵਾਟ ਤੱਕ ਦਾ ਜਿਹੜਾ ਜਿਨ੍ਹਾਂ ਦੇ ਲੋਡ ਹੈਗਾ, ਉਹਨਾਂ ਨੂੰ ਛੇ ਸੌ ਯੂਨਿਟ ਤੋਂ ਸਿਰਫ ਜਿਹੜਾ ਉੱਪਰ ਦਾ ਬਿੱਲ ਦੇਣਾ ਪਊਗਾ, ਭਾਵ ਕਿ ਜੋ ਛੇ ਸੌ ਦਸ ਯੂਨਿਟ ਬਾਲਦੇ ਆ, ਸਿਰਫ ਦਸ ਯੂਨਿਟ ਦੇ ਪੈਸੇ ਦੇਣੇ ਪੈਣਗੇ। ਔਰ ਜਿਨ੍ਹਾਂ ਦਾ ਲੋਡ ਇੱਕ ਕਿਲੋ ਵਾਟ ਤੋਂ ਉੱਪਰ ਆ, ਦੋ ਕਿਲੋ ਵਾਟ ਆ ਜਾਂ ਉਸ ਤੋਂ ਜ਼ਿਆਦਾ ਵਾ, ਉਹਨਾਂ ਨੂੰ ਛੇ ਸੌ ਤੱਕ ਬਿਲਕੁਲ ਮੁਫਤ ਆ ਔਰ ਛੇ ਸੌ ਤੋਂ ਬਾਅਦ ਜਿਹੜਾ ਉਹ ਬਿਜਲੀ ਦਾ ਬਿੱਲ ਦੇਣਾ ਪਊਗਾ। ਔਰ ਮੈਂ ਅੱਜ ਤੁਹਾਡੇ ਮਾਧਿਅਮ ਨਾਲ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਜੇ ਆਪਾਂ ਇੱਕ ਸਰਫੇ ਦੇ ਨਾਲ, ਇੱਕ ਸਿਸਟਮ ਦੇ ਨਾਲ ਆਪਦੇ ਘਰ 'ਚ ਚੱਲੀਏ ਤਾਂ ਇੱਕ ਆਮ ਘਰ ਦਾ ਜਿਹੜਾ ਬਿਜਲੀ ਦਾ ਬਿੱਲ ਆ ਉਹ ਛੇ ਸੌ ਯੂਨਿਟ ਤੋਂ ਉੱਪਰ ਨਹੀਂ ਜਾ ਸਕਦਾ। ਸੋ ਉਮੀਦ ਕਰਦੇ ਹਾਂ ਕਿ ਜਿਹੜਾ ਲਗਭਗ ਅੱਸੀ ਤੋਂ ਪਚਾਸੀ ਪਰਸੈਂਟ ਜਿਹੜੇ ਉਪਭੋਗਤਾ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਬਿੱਲ ਜ਼ੀਰੋ ਆਉਣਗੇ ਆਉਣ ਵਾਲੇ ਸਮੇਂ 'ਚ।
ਇੱਕ ਇਹ ਵੀ ਜਿਹੜਾ ਕਿ ਮਾਨ ਸਰਕਾਰ ਵੱਲੋਂ ਕਿਹਾ ਗਿਆ ਕਿ ਜਿਹੜੇ ਦਸੰਬਰ ਦੋ ਹਜ਼ਾਰ ਇੱਕੀ ਤੱਕ ਜਿਹੜੇ ਪੁਰਾਣੇ ਪੈਂਡਿੰਗ ਬਿੱਲ ਲੋਕਾਂ ਦੇ ਪਏ ਨੇ, ਉਹ ਮਾਫ ਕੀਤੇ ਗਏ ਨੇ, ਕੀ ਇਹ ਸੱਚ ਹੈ?
ਬਿਲਕੁਲ ਜੀ, ਇਹਦੇ ਬਾਰੇ ਕੁਝ ਵਿਰੋਧੀ ਪਾਰਟੀਆਂ ਵੱਲੋਂ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ ਕਿ ਜਾਂ ਇੱਕ ਕਿਲੋ ਵਾਟ ਜਾਂ ਦੋ ਕਿਲੋ ਵਾਟ ਦੀ ਕੋਈ ਲਿਮੀਟੇਸ਼ਨ ਹੈ, ਲੇਕਿਨ ਅੱਜ ਤੁਹਾਡੇ ਮਾਧਿਅਮ ਨਾਲ ਮੈਂ ਪੰਜਾਬੀਆਂ ਨੂੰ ਕਲੀਅਰ ਕਰਨਾ ਚਾਹੁੰਦਾ ਕਿ ਚਾਹੇ ਤੁਹਾਡਾ ਇੱਕ ਕਿਲੋ ਵਾਟ, ਦੋ ਕਿਲੋ ਵਾਟ ਜਾਂ ਉਸ ਤੋਂ ਵੀ ਵੱਧ, ਕੋਈ ਕਿਲੋ ਵਾਟ ਦੀ ਲਿਮੀਟੇਸ਼ਨ ਨਹੀਂ ਆ। ਇੱਕੀ ਦੋ ਹਜ਼ਾਰ ਇੱਕੀ ਇਕੱਤੀ ਦਸੰਬਰ ਤੱਕ ਤੁਹਾਡੇ ਜਿੰਨੇ ਵੀ ਪੁਰਾਣੇ ਬਕਾਏ ਆ ਉਹ ਪੂਰੀ ਤਰ੍ਹਾਂ ਦੇ ਨਾਲ ਸਰਕਾਰ ਵੱਲੋਂ ਮਾਫ ਕਰਤੇ ਗਏ ਔਰ ਵੱਡੀ ਰਾਹਤ ਜਿਹੜੀ ਪੰਜਾਬੀਆਂ ਨੂੰ ਦਿੱਤੀ ਗਈ ਹੈ।
ਕੀ ਤੁਹਾਨੂੰ ਲੱਗਦਾ ਹੈ ਕਿ ਆਪ ਸਰਕਾਰ ਜਿਹੜੀ ਕੰਮ ਕਰਦੀ ਪਈ ਪੰਜਾਬ ਦੇ ਵਿੱਚ?
ਬਿਲਕੁਲ, ਬਹੁਤ ਵਧੀਆ ਢੰਗ ਨਾਲ ਕੰਮ ਕਰਦੀ ਪਈ ਆ। ਇੱਕ ਜਿਸ ਤਰ੍ਹਾਂ ਕਹਿ ਦੇਣਾ ਕਿ ਬਹੁਤ ਵੱਡਾ ਖਲਾਰਾ ਔਰ ਬਹੁਤ ਵੱਡਾ ਗੰਦ ਜਿਹੜਾ ਇਹਨਾਂ ਰਵਾਇਤੀ ਪਾਰਟੀਆਂ ਨੇ ਫੈਲਾਇਆ ਸੀ, ਉਹਨੂੰ ਸਾਫ਼ ਕਰਨ 'ਚ ਥੋੜ੍ਹਾ ਸਮਾਂ ਲੱਗ ਰਿਹਾ, ਲੇਕਿਨ ਬਹੁਤ ਜਲਦੀ ਹੌਲੀ ਹੌਲੀ ਜਿਹੜਾ ਉਹ ਤਸਵੀਰ ਸਾਫ਼ ਹੋਣੀ ਸ਼ੁਰੂ ਹੋ ਗਈ ਆ। ਲੋਕਾਂ ਦੇ ਅੰਦਰ ਜਿਹੜਾ ਇੱਕ ਮਤਲਬ ਇੱਕ ਇੱਦਾਂ ਦਾ ਮਾਹੌਲ ਕ੍ਰੀਏਟ ਕੀਤਾ ਗਿਆ ਕਿ ਸ਼ਾਇਦ ਸਰਕਾਰ ਕੰਮ ਨਹੀਂ ਕਰ ਰਹੀ, ਲੇਕਿਨ ਇਹ ਪਹਿਲੀ ਗਰੰਟੀ ਦੇ ਨਾਲ ਜਿਹੜਾ ਲੋਕਾਂ 'ਚ ਵਿਸ਼ਵਾਸ ਹੋ ਗਿਆ ਕਿ ਸਰਕਾਰ ਪੂਰੀ ਤਰ੍ਹਾਂ ਦੇ ਨਾਲ ਸਕਸ਼ਮ ਆ ਔਰ ਵੱਡੇ ਫੈਸਲੇ ਆਉਣ ਵਾਲੇ ਸਮੇਂ 'ਚ ਲਏ ਜਾਣਗੇ। ਔਰ ਜਿਵੇਂ ਮਾਨ ਸਾਹਿਬ ਨੇ ਦੱਸਿਆ ਕਿ ਇਹ ਵਿਰੋਧੀ ਪਾਰਟੀਆਂ ਜਿਨ੍ਹਾਂ ਪੰਜਾਬ ਦਾ ਪੈਸਾ ਲੁੱਟਿਆ, ਇਹਨਾਂ ਲੀਡਰਾਂ ਨੇ ਜਿਹੜਾ ਪੰਜਾਬ ਦਾ ਖਜ਼ਾਨਾ ਲੁੱਟਿਆ, ਉਹਨਾਂ ਦੀਆਂ ਜੇਬਾਂ 'ਚੋਂ ਵਿਆਜ ਸਮੇਤ ਉਹ ਪੈਸਾ ਕਢਾ ਕੇ ਪੰਜਾਬ ਦੇ ਖਜ਼ਾਨੇ 'ਚ ਲੈ ਕੇ ਆਇਆ ਜਾਊਗਾ।
ਪਰ ਜਿਸ ਤਰ੍ਹਾਂ ਕਿ ਵਿਰੋਧੀ ਧਿਰ ਇਹ ਬੜਾ ਸਵਾਲ ਉਠਾਉਂਦੇ ਪਏ ਨੇ ਸੰਗਰੂਰ ਨੂੰ ਲੈ ਕੇ, ਕਿਵੇਂ ਦੇਖਦੇ ਹੋ?
ਕੋਈ ਵੱਡੀ ਗੱਲ ਨਾ ਜੀ, ਵੇਖੋ ਕੌਣ ਸਵਾਲ ਕੌਣ ਉਠਾ ਰਿਹਾ। ਉਹ ਸਵਾਲ ਉਠਾ ਰਿਹਾ ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਛੱਬੀ ਪਰਸੈਂਟ ਵੋਟਾਂ ਪਿਛਲੀ ਵਾਰ ਨਾਲੋਂ ਇਸ ਵਾਰ ਘੱਟ ਪਈਆਂ। ਕਈ ਕਾਰਨ ਹੋ ਸਕਦੇ ਆ, ਗਰਮੀ ਕਾਰਨ ਹੋ ਸਕਦੀ ਆ, ਫਸਲ ਦਾ ਟਾਈਮ ਕਾਰਨ ਹੋ ਸਕਦਾ ਜਾਂ ਸਰਕਾਰ ਤੋਂ ਕੁਝ ਨਾਰਾਜ਼ਗੀਆਂ ਹੋ ਸਕਦੀਆਂ। ਉਹ ਛੱਬੀ ਪਰਸੈਂਟ ਵੋਟਾਂ ਘੱਟ ਪੈਣ ਦੇ ਬਾਵਜੂਦ ਪਿਛਲੀ ਵਾਰ ਤੋਂ ਸਿਰਫ ਦੋ ਪਰਸੈਂਟ ਵੋਟਾਂ ਆਮ ਆਦਮੀ ਪਾਰਟੀ ਦੀਆਂ ਘਟੀਆਂ। ਪਿਛਲੀ ਵਾਰ ਸਾਨੂੰ ਸੈਂਤੀ ਪਰਸੈਂਟ ਵੋਟਾਂ ਮਿਲੀਆਂ ਸੀ, ਇਸ ਵਾਰ ਪੈਂਤੀ ਪਰਸੈਂਟ ਮਿਲੀਆਂ। ਔਰ ਲੋਕਾਂ ਨੇ ਜਿਤਾਇਆ ਕਿਹਨੂੰ? ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ। ਅਕਾਲੀ ਦਲ ਨੂੰ, ਕਾਂਗਰਸ ਨੂੰ, ਬੀਜੇਪੀ ਨੂੰ ਲੋਕਾਂ ਨੇ ਮੂੰਹ ਨਹੀਂ ਲਾਇਆ, ਜ਼ਮਾਨਤਾਂ ਜ਼ਬਤ ਹੋਈਆਂ। ਸੋ ਇਹ ਤਾਂ ਗੱਲ ਕਰਨੀ ਇਹਨਾਂ ਦੀ ਬਣਦੀ ਨਹੀਂ ਕਿਸੇ ਹਿਸਾਬ ਨਾਲ ਵੀ।
ਇਹ ਸੀ ਸਾਡੇ ਨਾਲ Media Incharge Amritsar ਤੋਂ ਵੈਸਟ ਤੋਂ Varun Rana ਜੀ। ਤੁਸੀਂ ਸਾਡੇ ਨਾਲ ਬਣੇ ਰਹੋ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, Amritsar.